ਸੋਚੋ, ਇੱਕ ਇਹੋ ਜਿਹੀ ਜੇਲ੍ਹ ਜਿੱਥੇ ਬਚ ਕੇ ਜਾਣਾ ਇੰਪੋਸੀਬਲ ਮੰਨਿਆ ਜਾਂਦਾ ਸੀ। ਹਰ ਪਾਸੇ ਗਾਰਡਸ, ਪੰਦਰਾਂ ਫੁੱਟ ਉੱਚੀ ਫੈਂਸ, ਸਮੁੰਦਰ ਦੀਆਂ ਠੰਡੀਆਂ ਤੇ ਖਤਰਨਾਕ ਵੇਵਸ। ਪਰ ਉੱਨੀ ਸੌ ਬਾਹਠ ਵਿੱਚ ਤਿੰਨ ਬੰਦੇ Alcatraz ਤੋਂ ਗਾਇਬ ਹੋ ਗਏ। ਨਾ ਲਾਸ਼ ਮਿਲੀ, ਨਾ ਕੋਈ ਸਬੂਤ, ਸਿਰਫ ਇੱਕ ਰਾਜ਼ ਜੋ ਅੱਜ ਵੀ ਅਨਸੋਲਵਡ ਹੈ। ਇਹ ਹੈ ਦੁਨੀਆ ਦੀ ਸਭ ਤੋਂ ਡੇਅਰਿੰਗ ਜੇਲ੍ਹ ਬ੍ਰੇਕ ਦੀ ਕਹਾਣੀ, escape from Alcatraz. Pacific Ocean 'ਚ ਸੈਨ ਫਰਾਂਸਿਸਕੋ ਸ਼ਹਿਰ ਤੋਂ ਆਲਮੋਸਟ ਇੱਕ ਪੁਆਇੰਟ ਪੰਜ ਮੀਲ ਦੂਰ ਬਾਈ ਏਕੜ ਦਾ ਇੱਕ ਛੋਟਾ ਜਿਹਾ ਆਈਲੈਂਡ Alcatraz. ਇਹ ਆਈਲੈਂਡ ਤੇ ਬਣੀ ਇਹ ਜੇਲ੍ਹ ਵਿੱਚ ਦੁਨੀਆ ਦੇ ਸਭ ਤੋਂ ਕ੍ਰਿਮੀਨਲਸ ਰੱਖੇ ਜਾਂਦੇ ਸੀ, ਚਾਹੇ ਉਹ ਐਲ ਕਪੋਨ ਹੋਵੇ ਜਾਂ ਮਸ਼ੀਨ ਗਨ ਕੈਲੀ। ਜੇਲ੍ਹ ਦੀ ਬਿਲਡਿੰਗ ਇੱਕ ਮੈਸਿਵ ਪੱਥਰ ਤੇ ਬਣੀ ਹੋਈ ਸੀ, ਇਸੇ ਕਰਕੇ ਇਹਨੂੰ ਦ ਰੌਕ ਵੀ ਕਹਿੰਦੇ ਸੀ। ਉੱਤੇ ਤੋਂ ਜੇਲ੍ਹ ਦੇ ਇਰਦ ਗਿਰਦ ਪੰਦਰਾਂ ਫੁੱਟ ਦੀ ਉੱਚੀ ਲੋਹੇ ਦੀ ਫੈਂਸ ਲੱਗੀ ਹੋਈ ਸੀ। ਉੱਨੀ ਸੌ ਚੌਂਤੀ 'ਚ ਸਰਕਾਰ ਨੇ Alcatraz ਨੂੰ federal maximum security prison declare ਕਰਤਾ। ਕਹਿੰਦੇ ਸੀ ਕਿ ਜੇ ਕੋਈ ਇੱਕ ਵਾਰ Alcatraz ਦੀ ਪ੍ਰਿਜ਼ਨ 'ਚ ਚਲਾ ਜਾਵੇ, ਫਿਰ ਉਹ ਬਾਹਰ ਜ਼ਿੰਦਾ ਨਹੀਂ ਨਿਕਲ ਸਕਦਾ। ਇਨ ਸ਼ੋਰਟ, ਜੇ ਇੱਕ ਵਾਰੀ ਕੋਈ ਇੱਥੇ ਆ ਗਿਆ ਤਾਂ ਇੱਥੋਂ ਫਰਾਰ ਹੋਣਾ ਬਿਲਕੁਲ ਵੀ ਪੋਸੀਬਲ ਨਹੀਂ ਸੀ। ਪਰ ਜੂਨ ਉੱਨੀ ਸੌ ਬਾਹਠ 'ਚ Alcatraz ਦੀ ਇਸੇ ਸਿਕਿਉਰਿਟੀ ਨੂੰ ਕਿਸੇ ਨੇ ਚੈਲੰਜ ਕੀਤਾ। ਗਿਆਰਾਂ ਜੂਨ ਉੱਨੀ ਸੌ ਬਾਹਠ ਦੀ ਰਾਤ ਤਿੰਨ ਪ੍ਰਿਜ਼ਨਰਸ ਜੇਲ੍ਹ ਤੋਂ ਫਰਾਰ ਹੋ ਗਏ।
We have never allowed a prisoner to escape from this jail.
It's time to bring in the military.
Our ultimate goal here.
ਇਹ ਕਹਾਣੀ ਦੇ ਮੇਨ ਕਰੈਕਟਰਸ ਚਾਰ ਪ੍ਰਿਜ਼ਨਰਸ ਨੇ: ਜੌਨ ਐਂਗਲਿਨ, ਕਲੈਰੈਂਸ ਐਂਗਲਿਨ, ਫਰੈਂਕ ਮੋਰਿਸ ਤੇ ਐਲਨ ਵੈਸਟ। ਜੌਨ ਤੇ ਕਲੈਰੈਂਸ ਐਂਗਲਿਨ ਦੋਨੋਂ ਬ੍ਰਦਰ ਸੀ। ਉਹਨਾਂ ਨੂੰ ਬੈਂਕ ਰੋਬਰੀ ਦੇ ਕੇਸ 'ਚ Alcatraz 'ਚ ਸਜ਼ਾ ਹੋਈ ਸੀ। ਫਰੈਂਕ ਮੋਰਿਸ ਇੱਕ ਇੰਟੈਲੀਜੈਂਟ ਪਰ ਡੇਂਜਰਸ ਚੋਰ ਸੀ, ਜੋ ਤੇਰਾਂ ਸਾਲ ਦੀ ਉਮਰ ਤੋਂ ਜੇਲ੍ਹ 'ਚ ਆ ਜਾ ਰਿਹਾ ਸੀ। ਉਹਨੂੰ ਵੀ ਬੈਂਕ ਰੋਬਰੀ ਦੇ ਕਾਰਨ ਹੀ ਜੇਲ੍ਹ 'ਚ ਪਾਇਆ ਗਿਆ ਸੀ। ਐਲਨ ਵੈਸਟ ਐਲਨ ਵੈਸਟ ਉਹ ਪ੍ਰਿਜ਼ਨਰ ਸੀ ਜਿਹਨੇ ਪਹਿਲਾਂ ਵੀ ਕਈ ਵਾਰ ਹੋਰ ਜੇਲ੍ਹਾਂ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਸੇ ਕਰਕੇ ਉਹਨੂੰ ਸਭ ਤੋਂ ਸੇਫ ਜੇਲ੍ਹ Alcatraz ਰੱਖਿਆ ਗਿਆ ਸੀ। ਐਲਨ ਵੈਸਟ ਕਾਫੀ ਟਾਈਮ ਤੋਂ Alcatraz 'ਚ ਹੀ ਬੰਦ ਸੀ ਤੇ ਉਹਨੂੰ ਇਸ ਜੇਲ੍ਹ ਦੇ ਹਰ ਕੋਨੇ, ਹਰ ਲੂਪ ਹੋਲ ਦਾ ਪਤਾ ਲੱਗ ਚੁੱਕਿਆ ਸੀ। ਉੱਨੀ ਸੌ ਸੱਠ 'ਚ ਐਲਨ ਵੈਸਟ ਨੇ ਸਭ ਤੋਂ ਪਹਿਲਾਂ Alcatraz ਤੋਂ ਭੱਜਣ ਦਾ ਆਈਡੀਆ ਬਾਕੀ ਤਿੰਨ ਪ੍ਰਿਜ਼ਨਰਸ ਨੂੰ ਦੱਸਿਆ। ਉਹਨੂੰ ਜੇਲ੍ਹ ਦੇ ਬਲਾਕ ਬੀ 'ਚ ਇੱਕ ਕਮੀ ਨਜ਼ਰ ਆਈ। ਹਰ ਸੈੱਲ ਦੀ ਪਿਛਲੀ ਕੰਧ ਤੇ ਇੱਕ ਛੋਟੇ ਜਿਹੇ ਵੈਂਟੀਲੇਸ਼ਨ ਲਈ ਇੱਕ ਜਾਲੀ ਲੱਗੀ ਹੋਈ ਸੀ। ਇਹ ਵੈਂਟ ਸਿਰਫ ਪੰਜ ਬਾਏ ਨੌਂ ਇੰਚ ਦਾ ਸੀ। ਐਲਨ ਜਾਣਦਾ ਸੀ ਕਿ Alcatraz ਦੀ ਕੰਕਰੀਟ ਦੀ ਵਾਲ ਸਿਰਫ ਛੇ ਇੰਚ ਮੋਟੀ ਹੈ। ਜੇ ਉਹਨਾਂ ਵੈਂਟਸ ਨੂੰ ਥੋੜਾ ਹੋਰ ਵੱਡਾ ਕੀਤਾ ਜਾਏ ਤਾਂ ਇੱਕ ਪਤਲਾ ਇਨਸਾਨ ਉਹ ਰਾਹ ਤੋਂ ਬਾਹਰ ਨਿਕਲ ਸਕਦਾ। ਪ੍ਰੋਬਲਮ ਇਹ ਸੀ ਕਿ ਉੱਨੀ ਸੌ ਸੱਠ ਤੱਕ ਇਹ ਚਾਰੋਂ ਇੱਕੋ ਸੈੱਲ ਬਲਾਕ 'ਚ ਬੰਦ ਨਹੀਂ ਸੀ ਐਂਡ ਇਹਨਾਂ ਦੇ ਸੈੱਲਸ ਵੀ ਦੂਸਰੇ ਬਲਾਕ 'ਚ ਸੀ। ਉਹ ਸਿਰਫ ਲੰਚ ਬ੍ਰੇਕ 'ਚ ਇਕੱਠੇ ਹੁੰਦੇ ਸੀ।
ਐਲਨ ਦੇ ਪਲਾਨ ਦੇ ਅਕੋਰਡਿੰਗ ਚਾਰੋਂ ਪ੍ਰਿਜ਼ਨਰਸ ਨੇ ਜੇਲ੍ਹ ਐਡਮਿਨਿਸਟ੍ਰੇਸ਼ਨ ਕੋਲ ਅਲੱਗ-ਅਲੱਗ ਬਹਾਨੇ ਲੈ ਕੇ ਰਿਕੁਐਸਟ ਕੀਤੀ ਕਿ ਉਹਨਾਂ ਚਾਰਾਂ ਨੂੰ ਬਲਾਕ ਬੀ ਵਾਲੇ ਸੈੱਲ 'ਚ ਟ੍ਰਾਂਸਫਰ ਕੀਤਾ ਜਾਏ। ਐਂਡ ਕੁਝ ਮਹੀਨਿਆਂ ਬਾਅਦ ਕਿਸਮਤ ਨੇ ਉਹਨਾਂ ਦਾ ਸਾਥ ਦਿੱਤਾ। ਜੇਲਰ ਨੇ ਸੱਚਮੁੱਚ ਉਹਨਾਂ ਨੂੰ ਬਲਾਕ ਬੀ ਦੀ ਹੀ ਇੱਕ ਲਾਈਨ 'ਚ ਇੱਕ ਦੂਜੇ ਦੇ ਨੇੜੇ ਵਾਲੇ ਸੈੱਲਸ 'ਚ ਟ੍ਰਾਂਸਫਰ ਕਰਤਾ। ਉਹਨਾਂ ਦਾ ਪਹਿਲਾ ਟਾਰਗੇਟ ਪੂਰਾ ਹੋ ਚੁੱਕਿਆ ਸੀ। ਹੁਣ ਉਹਨਾਂ ਚਾਰਾਂ ਦੇ ਸੈੱਲਸ ਇਕੱਠੇ ਹੋ ਗਏ ਸੀ ਤੇ ਪਲੈਨਿੰਗ ਹੋਰ ਆਸਾਨ। ਅਗਲੇ ਦੋ ਸਾਲ ਤੱਕ ਇਹ ਚਾਰੋਂ ਚੁੱਪਚਾਪ ਆਪਣੇ ਸੈੱਲਸ 'ਚ ਬੈਠ ਕੇ ਐਸਕੇਪ ਪਲਾਨ ਨੂੰ ਹੋਰ ਫਾਈਨਲਾਈਜ਼ ਕਰ ਰਹੇ ਸੀ। ਲੰਚ ਟਾਈਮ 'ਚ ਜਦੋਂ ਵੀ ਮੌਕਾ ਮਿਲਦਾ, ਉਹ ਹਲਕੀ ਜਿਹੀ ਆਵਾਜ਼ 'ਚ ਅੱਗੇ ਦੀ ਸਟ੍ਰੈਟਜੀ ਪਲਾਨ ਕਰਦੇ ਸੀ, ਇਸ਼ਾਰੇ ਨਾਲ ਗੱਲਾਂ ਕਰਦੇ ਸੀ। ਉਹਨਾਂ ਦੀ ਹਰ ਚਾਲ ਸੋਚੀ ਸਮਝੀ ਸੀ। ਸਭ ਕੁਝ ਇੱਕ ਪਰਫੈਕਟ ਤਰੀਕੇ ਨਾਲ ਹੋਣਾ ਚਾਹੀਦਾ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਤੇ ਫਾਈਨਲੀ ਗਿਆਰਾਂ ਜੂਨ ਉੱਨੀ ਸੌ ਬਾਹਠ ਦੀ ਰਾਤ ਉਹ ਦਿਨ ਆਈ ਗਿਆ। ਉਸ ਰਾਤ ਉਹਨਾਂ ਨੇ ਆਪਣੀ ਐਸਕੇਪ ਪਲਾਨ ਕੀਤੀ ਹੋਈ ਸੀ। ਅਗਲੀ ਸਵੇਰ ਬਾਰਾਂ ਜੂਨ ਉੱਨੀ ਸੌ ਬਾਹਠ ਨੂੰ ਰੂਟੀਨ ਮੁਤਾਬਕ ਸਵੇਰੇ ਸੱਤ ਵਜੇ ਜੇਲ੍ਹ ਸਟਾਫ ਨੇ ਕੈਦੀਆਂ ਦੀ ਕਾਊਂਟਿੰਗ ਸ਼ੁਰੂ ਕੀਤੀ। ਇੱਕ ਗਾਰਡ ਬਲਾਕ ਬੀ 'ਚ ਇੱਕ ਇੱਕ ਸੈਲਸ ਦੇ ਸਾਹਮਣੇ ਰੁਕ ਕੇ ਗਿਣਤੀ ਕਰ ਰਿਹਾ ਸੀ, ਪਰ ਅੱਜ ਕੁਝ ਅਜੀਬ ਸੀ। ਚਾਰ ਦੀ ਜਗ੍ਹਾ ਤਿੰਨ ਕੈਦੀ ਗਾਇਬ ਸੀ। ਸਿਕਿਉਰਿਟੀ ਸਟਾਫ ਨੇ ਪਹਿਲੇ ਸੋਚਿਆ ਸ਼ਾਇਦ ਗਿਣਤੀ 'ਚ ਕੋਈ ਗਲਤੀ ਹੋ ਗਈ ਹੋਵੇ। ਗਾਰਡਸ ਨੇ ਰਾਈਟ ਅਵੇ ਹਰ ਸੈੱਲ ਚੈੱਕ ਕਰਨਾ ਸ਼ੁਰੂ ਕਰਤਾ। ਇੱਕ ਨਜ਼ਰ 'ਚ ਤਾਂ ਜੌਨ ਐਂਗਲਿਨ, ਕਲੈਰੈਂਸ ਐਂਗਲਿਨ ਤੇ ਫਰੈਂਕ ਮੋਰਿਸ ਆਪਣੇ ਆਪਣੇ ਬੈੱਡ ਤੇ ਆਰਾਮ ਨਾਲ ਸੁੱਤੇ ਲੱਗਦੇ ਨੇ, ਪਰ ਗਾਰਡਸ ਨੂੰ ਕੁਝ ਸਸਪੀਸ਼ੀਅਸ ਲੱਗਿਆ ਕਿਉਂਕਿ ਉਹਨਾਂ ਦੀ ਕੋਈ ਮੂਵਮੈਂਟ ਨਹੀਂ ਹੋ ਰਹੀ ਸੀ। ਉਹਨਾਂ ਨੇ ਫਟਾਫਟ ਕੰਬਲ ਖਿੱਚਿਆ ਤੇ ਸਭ ਦੇ ਹੋਸ਼ ਉੱਡ ਗਏ। ਬਿਸਤਰ ਤੇ ਇਨਸਾਨ ਦੀ ਜਗ੍ਹਾ ਇੱਕ ਨਕਲੀ ਡਮੀ ਹੈਡ ਰੱਖਿਆ ਸੀ। ਪਲਾਸਟਰ, ਸੋਪ ਤੇ ਸੀਮੈਂਟ ਦੇ ਮਿਕਸਚਰ ਨਾਲ ਬਣਿਆ ਹੋਇਆ ਇੱਕ ਨਕਲੀ ਸਰ। ਇਹ ਸਭ ਦੇਖ ਕੇ ਜੇਲ੍ਹ ਐਡਮਿਨਿਸਟ੍ਰੇਸ਼ਨ ਤੇ ਸਾਰੇ ਗਾਰਡਸ ਪੈਨਿਕ ਹੋ ਗਏ। ਸੈਕਿੰਡਸ ਅੰਦਰ ਹੀ ਅਲਾਰਮ ਵਜਾ ਦਿੱਤੇ ਗਏ। ਗਾਰਡਸ ਨੇ ਤੁਰੰਤ ਪੂਰੀ ਜੇਲ੍ਹ 'ਚ ਰੈੱਡ ਅਲਰਟ ਲਾ ਦਿੱਤਾ। ਹਰ ਸੈੱਲ, ਬਿਲਡਿੰਗ ਦੇ ਹਰ ਕੋਨੇ 'ਚ ਤਲਾਸ਼ੀ ਸ਼ੁਰੂ ਹੋ ਗਈ। ਸਟਾਰਟਿੰਗ 'ਚ ਇਹਨਾਂ ਨੂੰ ਯਕੀਨ ਸੀ ਕਿ ਇਹ ਕੈਦੀ ਦੂਰ ਤੱਕ ਨਹੀਂ ਗਏ ਹੋਣਗੇ, ਸ਼ਾਇਦ ਆਈਲੈਂਡ ਤੇ ਹੀ ਕਿਸੇ ਕੋਨੇ 'ਚ ਲੁਕੇ ਹੋਣੇ। ਗਾਰਡਸ ਨੇ ਸੈਲਸ ਤੋਂ ਲੈ ਕੇ ਪ੍ਰਿਜ਼ਨਰ ਦੀ ਛੱਤ, ਸਟੋਰ ਰੂਮਸ, ਹਰ ਥਾਂ ਛਾਣ ਮਾਰੀ, ਸਮੁੰਦਰ ਕਿਨਾਰੇ ਤੱਕ ਲੱਭ ਲਿਆ, ਪਰ ਨਾ ਕੋਈ ਕੈਦੀ ਮਿਲਿਆ, ਨਾ ਕੋਈ ਸਬੂਤ। ਇੰਨੀ ਹਾਈ ਸਿਕਿਉਰਿਟੀ ਜੇਲ੍ਹ 'ਚ ਤਿੰਨ ਕੈਦੀ ਕਿਵੇਂ ਭੱਜ ਗਏ? ਲਾਅ ਇਨਫੋਰਸਮੈਂਟ ਏਜੰਸੀਜ਼ ਦੇ ਸੀਨੀਅਰ ਤੱਕ ਹਿੱਲ ਗਏ। ਐਫ ਬੀ ਆਈ ਤੱਕ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇਹ ਖਬਰ ਅਗਲੇ ਦਿਨ ਅਖਬਾਰਾਂ ਦੀ ਹੈਡਲਾਈਨਸ ਛਪ ਗਈ, ਤਿੰਨ ਕੈਦੀ Alcatraz ਜੇਲ੍ਹ ਤੋਂ ਫਰਾਰ। ਥੋੜੀ ਦੇਰ ਬਾਅਦ ਪਤਾ ਲੱਗਿਆ ਕਿ ਚੌਥਾ ਸਾਥੀ ਐਲਨ ਵੈਸਟ ਆਪਣੀ ਸੈੱਲ 'ਚ ਹੀ ਮੌਜੂਦ ਸੀ। ਉਹ ਉਸ ਰਾਤ ਭੱਜ ਹੀ ਨਹੀਂ ਸਕਿਆ। ਐਲਨ ਵੈਸਟ ਨੂੰ ਪਤਾ ਸੀ ਕਿ ਤਿੰਨ ਜਣਿਆਂ ਦੇ ਭੱਜ ਜਾਣ ਤੇ ਸਾਰਾ ਸ਼ੱਕ ਉਹਦੇ ਤੇ ਆਊਗਾ, ਕਿਉਂਕਿ ਉਹ ਵੀ ਉਹਨਾਂ ਦੀ ਗੈਂਗ ਦਾ ਇੱਕ ਮੈਂਬਰ ਸੀ। ਐਲਨ ਵੈਸਟ ਨੇ ਆਫੀਸਰ ਕੋਲ ਜਾ ਕੇ ਆਪ ਹੀ ਕਨਫੈਸ ਕਰਤਾ। ਤਾਂ ਆਫੀਸਰ ਨੂੰ ਪਤਾ ਚੱਲਿਆ ਕਿ ਤਿੰਨੋਂ ਪ੍ਰਿਜ਼ਨਰਸ ਆਪਣੇ ਸੈੱਲ ਦੀ ਵੈਂਟ ਦੀ ਜਾਲੀ ਨੂੰ ਤੋੜ ਕੇ ਭੱਜੇ ਨੇ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਉਦੋਂ ਹੋਈ ਜਦੋਂ ਪਤਾ ਲੱਗਿਆ ਕਿ ਤਿੰਨ ਨਹੀਂ ਬਲਕਿ ਚਾਰ ਸੈੱਲ ਦੇ ਵੈਂਟ ਡੈਮੇਜ ਸੀ। ਤਾਂ ਐਲਨ ਵੈਸਟ ਤੋਂ ਪੁੱਛਿਆ ਗਿਆ ਕਿ ਤੂੰ ਕਿਉਂ ਨਹੀਂ ਭੱਜਿਆ? ਐਲਨ ਨੇ ਇਨਵੈਸਟੀਗੇਟਰਸ ਨੂੰ ਸਮਝਾਇਆ ਕਿ ਉਹਦੀ ਕਿਸਮਤ ਖਰਾਬ ਸੀ, ਉਹ ਆਪਣੀ ਦੀਵਾਰ ਦੇ ਸੁਰਾਖ ਟਾਈਮ ਤੇ ਇਨਫ ਵੱਡਾ ਨਹੀਂ ਕਰ ਸਕਿਆ। ਜਦੋਂ ਤੱਕ ਉਹ ਥੋੜਾ ਹਿੱਸਾ ਕੱਟ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਸਾਥੀ ਆਲਰੇਡੀ ਉੱਥੋਂ ਭੱਜ ਚੁੱਕੇ ਸੀ। ਉਹਨੇ ਆਪਣੇ ਆਪ ਨੂੰ ਬਚਾਉਣ ਲਈ ਆਫੀਸਰਸ ਨਾਲ ਡੀਲ ਕੀਤੀ ਤੇ ਆਪਣਾ ਪਲਾਨ ਪੂਰਾ ਸੱਚ-ਸੱਚ ਦੱਸ ਦਿੱਤਾ। ਐਲਨ ਨੇ ਦੱਸਿਆ ਕਿ ਇਹ ਸਾਰਾ ਪਲਾਨ ਉਹਨੇ ਹੀ ਬਣਾਇਆ ਸੀ। ਨਕਲੀ ਡਮੀ ਹੈਡਸ ਉਹਨਾਂ ਨੇ ਲਾਸਟ ਛੇ ਮਹੀਨੇ ਤੋਂ ਬਣਾ ਕੇ ਰੱਖੀਆਂ ਹੋਈਆਂ ਸੀ।
ਤੇ ਉਹਨਾਂ ਤੇ ਲੱਗੇ ਬਾਲ ਵੀ ਐਲਨ ਨੇ ਹੀ ਜੇਲ੍ਹ ਦੇ ਹੇਅਰ ਕੱਟ ਰੂਮ ਤੋਂ ਚੋਰੀ ਕਰਕੇ ਸੇਵ ਕੀਤੇ ਸੀ। ਇਹਨਾਂ ਡਮੀ ਹੈਡਸ ਨੂੰ ਰਾਤ ਫਰਾਰ ਹੋਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਬਿਸਤਰ ਤੇ ਲਗਾਇਆ ਸੀ। ਐਲਨ ਨੇ ਇਨਵੈਸਟੀਗੇਸ਼ਨ ਦੇ ਟਾਈਮ ਸਟੈਪ ਬਾਈ ਸਟੈਪ ਸਮਝਾਇਆ ਕਿ ਉਹਨਾਂ ਨੇ ਕਿਵੇਂ ਆਪਣਾ ਕੰਮ ਕੀਤਾ। ਹਰ ਇੱਕ ਸੈੱਲ ਦੀ ਪਿਛਲੀ ਕੰਧ ਤੇ ਲੱਗਿਆ ਹੋਇਆ ਇੱਕ ਛੋਟਾ ਜਿਹਾ ਵੈਂਟ ਉਹਨਾਂ ਦਾ ਪਹਿਲਾ ਟਾਰਗੇਟ ਸੀ। ਐਲਨ ਨੂੰ ਇਹ ਵੀ ਪਤਾ ਸੀ ਕਿ ਜਿਹੜੀ ਕੰਕਰੀਟ ਦੀ ਕੰਧ ਹੈ, ਉਹ ਬਹੁਤ ਪਤਲੀ ਹੈ ਤੇ ਕੋਈ ਵੀ ਮੈਟੈਲਿਕ ਟੂਲ ਨਾਲ ਖਰੇਦ ਕੇ ਇਹਨੂੰ ਵੱਡਾ ਕੀਤਾ ਜਾ ਸਕਦਾ ਹੈ। ਪਿਛਲੇ ਛੇ ਮਹੀਨਿਆਂ ਤੋਂ ਉਹ ਚਾਰੋਂ ਕੈਦੀਆਂ ਨੇ ਮੌਕਾ ਮਿਲਦੇ ਹੀ ਰਾਤ ਨੂੰ ਆਪਣੇ ਵੈਂਟਸ ਨੂੰ ਚਮਚ ਨਾਲ ਖਰੇਦਣਾ ਸ਼ੁਰੂ ਕਰਤਾ ਸੀ। ਇਹੀ ਖੁਰਚਣ ਨਾਲ ਜ਼ਮੀਨ ਤੇ ਜਿਹੜਾ ਵੀ ਪਲਾਸਟਰ ਗਿਰਦਾ ਸੀ, ਉਹ ਆਪਣੇ ਕੱਪੜਿਆਂ 'ਚ ਪਾ ਕੇ ਡਸਟਬਿਨ 'ਚ ਸਿੱਟ ਕੇ ਆਉਂਦੇ ਸੀ। ਜਦੋਂ ਕੋਈ ਵੀ ਗਾਰਡ ਸੈੱਲ ਦੇ ਨੇੜੇ ਆਉਂਦਾ ਸੀ, ਤਾਂ ਉਹ ਰਾਈਟ ਅਵੇ ਵੈਂਟ ਦੇ ਉਹ ਹੋਲ ਨੂੰ ਆਪਣੀ ਕਿਸੇ ਬੁੱਕ ਨਾਲ, ਕਿਸੇ ਪਿੱਲੋ ਨਾਲ ਜਾਂ ਕੋਈ ਵੀ ਮਿਊਜ਼ੀਕਲ ਇੰਸਟਰੂਮੈਂਟ ਨਾਲ ਲੁਕੋ ਦਿੰਦੇ ਸੀ। ਥੋੜ੍ਹੇ ਦਿਨਾਂ 'ਚ ਇਹ ਹੋਲ ਹੋਰ ਵੱਡਾ ਹੁੰਦਾ ਰਿਹਾ ਤੇ ਹੌਲੀ-ਹੌਲੀ ਇੱਕ ਬੰਦੇ ਲਾਇਕ ਸੁਰਾਖ ਬਣ ਗਿਆ। ਫਿਰ ਉਹਨਾਂ ਨੇ ਜੇਲ੍ਹ ਦੇ ਇੱਕ ਪੁਰਾਣੇ ਵੈਕਿਊਮ ਕਲੀਨਰ ਦੀ ਮੋਟਰ ਤੋਂ ਇੱਕ ਜਗਾੜੀ ਡਰਿਲ ਮਸ਼ੀਨ ਬਣਾਈ ਐਂਡ ਇਹੀ ਡਰਿਲ ਨਾਲ ਉਹ ਵੈਂਟੀਲੇਟਰ ਦੀ ਜਾਲੀ ਜਲਦੀ ਕੱਟ ਸਕੇ ਸੀ। ਇਹ ਸਾਰਾ ਖੁਦਾਈ ਵਾਲਾ ਕੰਮ ਇਹ ਜ਼ਿਆਦਾਤਰ ਉਦੋਂ ਕਰਦੇ ਸੀ ਜਦੋਂ ਜੇਲ੍ਹ 'ਚ ਮਿਊਜ਼ੀਕਲ ਆਰ ਚੱਲਦਾ ਸੀ ਤੇ ਪੂਰੇ ਜੇਲ੍ਹ 'ਚ ਕੁਝ ਘੰਟਿਆਂ ਤੱਕ ਮਿਊਜ਼ਿਕ ਬੈਕ ਟੂ ਬੈਕ ਚਲਾਇਆ ਜਾਂਦਾ ਸੀ। ਐਂਡ ਫਾਈਨਲੀ ਉਹਨਾਂ ਨੇ ਆਪਣੇ ਸੈੱਲ 'ਚ ਐਡਾ ਵੱਡਾ ਹੋਲ ਬਣਾ ਲਿਆ ਸੀ ਕਿ ਇੱਕ ਬੰਦਾ ਆਰਾਮ ਨਾਲ ਨਿਕਲ ਸਕੇ। ਜਦੋਂ ਹੋਲ ਫਾਈਨਲੀ ਤਿਆਰ ਹੋ ਗਿਆ, ਤਾਂ ਵੈਂਟ ਦੇ ਬਿਲਕੁਲ ਸਾਹਮਣੇ ਦੂਸਰੀ ਸਾਈਡ ਇੱਕ ਸਰਵਿਸ ਕੋਰੀਡੋਰ ਸੀ ਜਿੱਥੇ ਕੋਈ ਸਿਕਿਉਰਿਟੀ ਨਹੀਂ ਸੀ। ਉਹ ਕੋਰੀਡੋਰ 'ਚ ਇੱਕ ਪਾਈਪ ਸਿੱਧਾ ਛੱਤ ਤੱਕ ਲੈ ਕੇ ਜਾਂਦਾ ਸੀ। ਐਲਨ ਨੇ ਅੱਗੇ ਦਾ ਪਲਾਨ ਸਾਰਾ ਆਲਰੇਡੀ ਪਲਾਨ ਕੀਤਾ ਹੋਇਆ ਸੀ। Alcatraz ਪ੍ਰਿਜ਼ਨਰਸ ਨੂੰ ਅਕਸਰ ਸਫਾਈ ਜਾਂ ਰਿਪੇਅਰ ਵਾਲਾ ਕੰਮ ਦਿੱਤਾ ਜਾਂਦਾ ਸੀ। ਐਲਨ ਤੇ ਉਹਦੇ ਨਾਲ ਵਾਲੇ ਬੰਦੇ ਕਈ ਵਾਰ ਮੇਨਟੇਨੈਂਸ ਦੇ ਬਹਾਨੇ ਛੱਤ ਤੇ ਜਾ ਚੁੱਕੇ ਸੀ। ਉਹਨਾਂ ਨੇ ਆਲਰੇਡੀ ਛੱਤ ਦੇਖੀ ਹੋਈ ਸੀ। ਉੱਥੋਂ ਉਹਨਾਂ ਨੇ ਛੱਤ ਦੇ ਹਰ ਰਾਹ, ਹਰ ਕੋਨਾ ਆਬਜ਼ਰਵ ਕਰਕੇ ਆਪਣੇ ਐਸਕੇਪ ਰੂਟ ਦੀ ਮੈਪਿੰਗ ਕਰ ਲਈ ਸੀ। ਛੱਤ ਦੇ ਉੱਪਰ ਇੱਕ ਵੱਡਾ ਡਰੇਨ ਪਾਈਪ ਸੀ ਜੋ ਪ੍ਰਿਜ਼ਨ ਦੇ ਗਰਾਊਂਡ ਤੱਕ ਜਾਂਦਾ ਸੀ। ਇਹੀ ਪਾਈਪ ਦੇ ਥਰੂ ਛੱਤ ਤੋਂ ਪ੍ਰਿਜ਼ਨਰ ਥੱਲੇ ਪ੍ਰਿਜ਼ਨ ਗਰਾਊਂਡ ਤੱਕ ਆਉਂਦੇ ਨੇ। ਐਲਨ ਵੈਸਟ ਉਹਨਾਂ ਤਿੰਨਾਂ ਪ੍ਰਿਜ਼ਨਰਸ ਨੂੰ ਭੱਜਦੇ ਹੋਏ ਆਪਣੀ ਸੈੱਲ 'ਚੋਂ ਦੇਖ ਰਿਹਾ ਸੀ। ਉਹਨੇ ਦੱਸਿਆ ਕਿ ਥੱਲੇ ਗਰਾਊਂਡ ਤੇ ਲੈਂਡ ਹੁੰਦੇ ਹੀ ਉਹ ਤਿੰਨੋਂ ਪੰਦਰਾਂ ਫੁੱਟ ਉੱਚੀ ਫੈਂਸ ਤੱਕ ਦੌੜਦੇ ਨੇ। ਅੰਧੇਰੇ ਦਾ ਫਾਇਦਾ ਚੱਕਦੇ ਹੋਏ ਉਹ ਫੈਂਸ ਤੇ ਚੜ੍ਹ ਗਏ ਤੇ ਦੂਸਰੀ ਤਰਫ ਲੰਘ ਗਏ। ਐਂਡ ਫਾਈਨਲੀ ਤਿੰਨ ਪ੍ਰਿਜ਼ਨਰਸ Alcatraz ਨੂੰ ਤੋੜ ਕੇ ਭੱਜ ਗਏ। ਐਲਨ ਵੈਸਟ ਨੇ ਦੱਸਿਆ ਕਿ ਉਹਨਾਂ ਦਾ ਪਲਾਨ ਸਿਰਫ ਇੱਥੇ ਤੱਕ ਨਹੀਂ ਸੀ, ਬਲਕਿ ਉਹਨਾਂ ਨੇ ਆਫਟਰ ਐਸਕੇਪ ਪਲਾਨ ਵੀ ਫਾਈਨਲ ਕੀਤਾ ਹੋਇਆ ਸੀ। Alcatraz ਜੇਲ੍ਹ 'ਚ ਕੈਦੀਆਂ ਨੂੰ ਰਬਰ ਦੇ ਰੇਨਕੋਟ ਦਿੱਤੇ ਜਾਂਦੇ ਸੀ ਤੇ ਚਾਰੋਂ ਪ੍ਰਿਜ਼ਨਰਸ ਹੌਲੀ-ਹੌਲੀ ਇਹੀ ਰੇਨਕੋਟਸ ਨੂੰ ਇਕੱਠਾ ਕਰ ਰਹੇ ਸੀ। ਜਦੋਂ ਪੰਜਾਹ ਤੋਂ ਵੱਧ ਰੇਨਕੋਟਸ ਇਕੱਠੇ ਹੋ ਗਏ, ਤਾਂ ਉਹਨਾਂ ਨੇ ਇਹਨਾਂ ਨੂੰ ਜੋੜ ਕੇ ਇੱਕ ਵੱਡੀ ਇਨਫਲੇਟੇਬਲ ਰਾਫਟ ਤਿਆਰ ਕੀਤੀ। ਰੇਨਕੋਟ ਦੇ ਹੀ ਮਟੀਰੀਅਲ ਦੇ ਨਾਲ ਉਹਨਾਂ ਨੇ ਆਪਣੇ ਲਈ ਲਾਈਫ ਜੈਕਟਸ ਵੀ ਸਿਲ ਲਈਆਂ ਸੀ।
ਉਹਨਾਂ ਦਾ ਪਲਾਨ ਸੀ ਕਿ ਫੈਂਸ ਨੂੰ ਕ੍ਰਾਸ ਕਰਨ ਤੋਂ ਬਾਅਦ Alcatraz ਦੇ ਨਾਰਥ ਸਾਈਡ ਐਂਜਲ ਆਈਲੈਂਡ ਵੱਲ ਪੈਡਲ ਕਰਨਗੇ। ਐਂਜਲ ਆਈਲੈਂਡ Alcatraz ਤੋਂ ਥੋੜ੍ਹੀ ਦੂਰ ਇੱਕ ਛੋਟਾ ਆਈਲੈਂਡ ਸੀ। ਐਲਨ ਵੈਸਟ ਨੂੰ ਪਤਾ ਸੀ ਕਿ ਐਂਜਲ ਆਈਲੈਂਡ ਹੀ ਇੱਕ ਰਸਤਾ ਹੈ ਜਿਹਦੇ ਥਰੂ ਕੋਸਟ ਗਾਰਡ ਨੂੰ ਅਵੋਇਡ ਕਰ ਸਕਦੇ। ਫਿਰ ਐਂਜਲ ਆਈਲੈਂਡ ਤੋਂ ਉਹਨਾਂ ਨੇ ਮੇਨਲੈਂਡ ਕੈਲੀਫੋਰਨੀਆ ਦੇ ਕੋਸਟ ਤੱਕ ਪਹੁੰਚਣਾ ਸੀ। ਮੇਨਲੈਂਡ ਪਹੁੰਚ ਕੇ ਰਾਤ ਦੇ ਹਨੇਰੇ 'ਚ ਕੋਈ ਛੋਟੀ ਗੱਡੀ ਨੂੰ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਣਗੇ। ਐਲਨ ਨੇ ਇਹ ਵੀ ਦੱਸਿਆ ਕਿ ਮੇਨਲੈਂਡ ਤੇ ਪਹੁੰਚਦੇ ਉਹਨਾਂ ਦਾ ਅਗਲਾ ਪਲਾਨ ਸੀ ਉਹ ਆਪਣੇ ਕੱਪੜੇ ਚੇਂਜ ਕਰਨਗੇ ਐਂਡ ਉਹ ਕੱਪੜੇ ਚੱਕਣਗੇ ਕਿਸੇ ਦੇ ਬੈਕਯਾਰਡ ਤੋਂ ਰਾਦਰ then ਕਿਸੇ ਦੇ ਸਟੋਰ ਤੋਂ, ਤਾਂ ਕਿ ਕੋਈ ਉਹਨੂੰ ਪੁਲਿਸ ਰਿਪੋਰਟ ਨਾ ਕਰੇ ਐਂਡ ਲੋਕਾਂ ਨੂੰ ਲੱਗੇ ਕਿ ਮੇਬੀ ਵਿੰਡ ਦੇ ਕਾਰਨ ਕੱਪੜੇ ਉੜ ਗਏ ਨੇ। ਅਥਾਰਟੀਜ਼ ਨੇ ਐਲਨ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਸਰਚ ਪਾਰਟੀਆਂ ਪਾਈਆਂ, ਆਈਲੈਂਡ ਦਾ ਕੋਨਾ-ਕੋਨਾ ਛਾਣ ਮਾਰਿਆ, ਕੋਸਟ ਤੇ ਪੁਲਿਸ ਨੂੰ ਅਲੱਗ ਅਲਰਟ ਕੀਤਾ ਗਿਆ, ਪਰ ਨਾ ਕਿਤੋਂ ਕੋਈ ਗੱਡੀ ਚੋਰੀ ਹੋਈ, ਨਾ ਕੋਈ ਸਸਪੀਸ਼ੀਅਸ ਬੰਦੇ ਦੀ ਕੋਈ ਰਿਪੋਰਟ ਮਿਲੀ। ਕੁਝ ਟਾਈਮ ਬਾਅਦ F B I ਨੂੰ ਐਲਨ ਦੀ ਕਹਾਣੀ ਤੇ ਸ਼ੱਕ ਹੋਣ ਲੱਗ ਗਿਆ। ਉਹਨਾਂ ਨੇ ਸੋਚਿਆ ਕਿ ਐਲਨ ਝੂਠ ਬੋਲ ਰਿਹਾ ਆਪਣੇ ਆਪ ਨੂੰ ਬਚਾਉਣ ਲਈ, ਪਰ ਫਿਰ ਥੋੜੇ ਦਿਨਾਂ ਬਾਅਦ ਕੁਝ ਸਬੂਤ ਮਿਲੇ ਜੋ ਐਲਨ ਦੀ ਸਟੋਰੀ ਨਾਲ ਲਿੰਕ ਹੁੰਦੇ ਸੀ। ਬਲਾਕ ਬੀ ਦੀ ਛੱਤ ਤੇ ਜਿੱਥੇ ਉਹਨਾਂ ਨੇ ਰਾਫਟਸ ਐਂਡ ਲਾਈਫ ਜੈਕਟਸ ਬਣਾਈਆਂ ਸੀ, ਉੱਥੇ ਰਬੜ ਦੇ ਟੁਕੜੇ ਮਿਲੇ, ਜੁੱਤਿਆਂ ਦੇ ਨਿਸ਼ਾਨ ਮਿਲੇ। ਜਿਹੜੇ ਡਰੇਨ ਪਾਈਪ ਤੋਂ ਉਤਰੇ ਸੀ ਉੱਥੋਂ ਵੀ ਫਿੰਗਰਪ੍ਰਿੰਟਸ ਦੇ ਨਿਸ਼ਾਨ ਮਿਲੇ। ਇਹ ਕਲੀਅਰ ਹੋ ਗਿਆ ਕਿ ਐਲਨ ਵੈਸਟ ਝੂਠ ਨਹੀਂ ਬੋਲ ਰਿਹਾ, ਉਹ ਤਿੰਨੋਂ ਵਾਕਈ ਇਸ ਤਰੀਕੇ ਨਾਲ ਭੱਜੇ ਨੇ। F B I ਦੇ ਨਾਲ ਨਾਲ Coast Guard, Federal Bureau of Prisons ਤੇ ਯੂ ਐਸ ਮਾਰਸ਼ਲ ਸਰਵਿਸ ਨੂੰ ਵੀ ਜੋੜ ਦਿੱਤਾ ਗਿਆ। ਸਮੁੰਦਰ 'ਚ ਹਰ ਪਾਸੇ ਬੋਟਸ ਐਂਡ ਹੈਲੀਕਾਪਟਰਸ ਨਾਲ ਸਰਚ ਕੀਤੀ ਗਈ, ਪਰ ਕੁਝ ਵੀ ਹੱਥ ਨਹੀਂ ਆਇਆ। ਨਾ ਕੋਈ ਕੈਦੀ ਮਿਲਿਆ, ਨਾ ਕੋਈ ਲਾਈਫ ਜੈਕਟ, ਨਾ ਰਾਫਟ ਦਾ ਕੋਈ ਵੀ ਟੁੱਟਿਆ ਹੋਇਆ ਹਿੱਸਾ। ਇੰਨੀ ਵੱਡੀ ਤਲਾਸ਼ੀ ਦੇ ਬਾਅਦ ਵੀ ਜਦੋਂ ਕੁਝ ਨਹੀਂ ਮਿਲਿਆ ਤਾਂ ਇਹ ਕੇਸ ਇੱਕ ਸਸਪੈਂਸ ਥ੍ਰਿਲਰ ਮਿਸਟਰੀ ਬਣ ਕੇ ਰਹਿ ਗਿਆ। ਐਸਕੇਪ ਤੋਂ ਚਾਰ ਮਹੀਨੇ ਬਾਅਦ ਕੋਸਟ ਗਾਰਡਸ ਨੂੰ ਪਾਣੀ 'ਚ ਤੈਰਦਾ ਹੋਇਆ ਇੱਕ ਲੱਕੜੀ ਦਾ ਇੱਕ ਪੈਡਲ ਮਿਲਿਆ। ਮੰਨਿਆ ਜਾਂਦਾ ਹੈ ਕਿ ਇਹ ਪੈਡਲ ਉਹਨਾਂ ਦੀ ਹੀ ਰਾਫਟ ਦਾ ਸੀ। ਕੁਝ ਟਾਈਮ ਬਾਅਦ ਦੋ ਵਾਟਰਪ੍ਰੂਫ ਬੈਗਸ ਮਿਲੇ ਜੋ ਰੇਨਕੋਟ ਦੇ ਕੱਪੜੇ ਨਾਲ ਬਣੇ ਹੋਏ ਸੀ। ਇਹਨਾਂ ਬੈਗਸ 'ਚੋਂ ਤਿੰਨੋਂ ਪ੍ਰਿਜ਼ਨਰ ਦਾ ਕੁਝ ਪਰਸਨਲ ਸਮਾਨ ਸੀ, ਉਹਨਾਂ ਦੀ ਫੈਮਿਲੀ ਫੋਟੋ ਸੀ, ਚਿੱਠੀਆਂ ਸੀ। ਗਵਰਨਮੈਂਟ ਨੂੰ ਪਤਾ ਸੀ ਕਿ ਇਹ ਸਮਾਨ ਕੋਈ ਵੀ ਪ੍ਰਿਜ਼ਨਰ ਆਸਾਨੀ ਨਾਲ ਨਹੀਂ ਛੱਡ ਸਕਦਾ। ਇਹਨਾਂ ਚੀਜ਼ਾਂ ਦਾ ਸਮੁੰਦਰ 'ਚ ਮਿਲਣਾ ਇੱਕ ਬਹੁਤ ਵੱਡੀ ਇੰਪੋਰਟੈਂਸ ਰੱਖਦਾ ਸੀ ਐਂਡ ਕੇਸ ਨੂੰ ਇੱਕ ਨਵੀਂ ਡਾਇਰੈਕਸ਼ਨ 'ਚ ਭੇਜ ਸਕਦਾ ਸੀ। ਇਨਵੈਸਟੀਗੇਟਰਸ ਨੇ ਅੰਦਾਜ਼ਾ ਲਾਇਆ ਕਿ ਜੇ ਉਹ ਜਿੰਦਾ ਮੇਨਲੈਂਡ ਤੱਕ ਪਹੁੰਚ ਜਾਂਦੇ ਤਾਂ ਇਹ ਪਰਸਨਲ ਚੀਜ਼ਾਂ ਕਦੇ ਨਾ ਛੱਡ ਕੇ ਜਾਂਦੇ। ਇਹਨਾਂ ਚੀਜ਼ਾਂ ਦਾ ਪਾਣੀ 'ਚ ਮਿਲਣ ਦਾ ਮਤਲਬ ਹੈ ਕਿ ਜਾਂ ਤਾਂ ਉਹ ਸਮੁੰਦਰ 'ਚ ਡੁੱਬ ਕੇ ਮਰ ਗਏ ਨੇ ਜਾਂ ਕਿਸੇ ਸ਼ਾਰਕ ਨੇ ਉਹਨਾਂ ਨੂੰ ਖਾ ਲਿਆ। ਬਟ ਅਥਾਰਟੀਜ਼ ਨੂੰ ਫੇਰ ਕੁਐਸਚਨ ਕੀਤਾ ਗਿਆ ਕਿ ਜੇ ਉਹ ਡੁੱਬੇ ਹੁੰਦੇ ਤਾਂ ਦੋ ਤਿੰਨ ਦਿਨ ਤੱਕ ਲਾਸ਼ ਜ਼ਰੂਰ ਉੱਪਰ ਆ ਜਾਂਦੀ, ਪਰ ਅਗਲੇ ਕਈ ਮਹੀਨਿਆਂ ਤੱਕ ਕੋਈ ਲਾਸ਼ ਨਹੀਂ ਮਿਲੀ, ਇੱਕ ਵੀ ਡੈੱਡ ਬੋਡੀ ਨਹੀਂ ਮਿਲੀ। ਇਹ ਗੱਲ ਫੇਰ ਪਜ਼ਲ ਬਣ ਗਈ। ਐਂਡ ਜਿਹੜੇ ਸਮੁੰਦਰ ਦੀ ਆਪਾਂ ਗੱਲ ਕਰ ਰਹੇ ਹਾਂ, ਇੰਨੇ ਠੰਡੇ ਪਾਣੀ ਦੇ ਏਰੀਆ 'ਚ ਸ਼ਾਰਕਸ ਕਦੇ ਆ ਹੀ ਨਹੀਂ ਸਕਦੀ। ਅੱਜ ਤੱਕ ਕਈ ਲੋਕਾਂ ਦਾ ਮੰਨਣਾ ਹੈ ਕਿ ਫਰੈਂਕ ਮੋਰਿਸ ਤੇ ਐਂਗਲਿਨ ਬ੍ਰਦਰਜ਼ ਤਿੰਨੋਂ ਉਸ ਰਾਤ ਕਿਸਮਤ ਨਾਲ ਬਚ ਗਏ। ਈਵਨ ਅਥਾਰਟੀਜ਼ ਮੰਨਦੀਆਂ ਨੇ ਕਿ ਸ਼ਾਇਦ ਉਹ ਇੱਕ ਨਵੇਂ ਨਾਮ ਐਂਡ ਨਵੀਂ ਆਇਡੈਂਟੀਟੀ ਨਾਲ ਕਿਸੇ ਹੋਰ ਕੰਟਰੀ 'ਚ ਰਹਿ ਰਹੇ ਨੇ।
ਉੱਨੀ ਸੌ ਬਾਹਠ 'ਚ F B I ਨੇ ਐਸਕੇਪ ਤੋਂ ਤੁਰੰਤ ਬਾਅਦ ਹੀ ਐਂਗਲਿਨ ਬ੍ਰਦਰ ਦੀ ਫੈਮਿਲੀ ਤੇ ਕੜੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਐਂਡ ਕਈ ਹਫ਼ਤਿਆਂ ਤੱਕ ਨਜ਼ਰ ਰੱਖਣ ਤੋਂ ਬਾਅਦ ਉਹਨਾਂ ਦੇ ਇੱਕ ਭਤੀਜੇ ਡੇਵਿਡ ਨੇ F B I ਨੂੰ ਕਨਫੈਸ ਕੀਤਾ। ਡੇਵਿਡ ਦਾ ਕਹਿਣਾ ਸੀ ਕਿ ਐਂਗਲਿਨ ਬ੍ਰਦਰ ਦੇ ਵੱਡੇ ਭਰਾ ਰਾਬਰਟ ਐਂਗਲਿਨ ਨੇ ਆਪਣੀ ਡੈਥ ਬੈੱਡ ਤੇ ਆਪਣੀ ਭੈਣਾਂ ਨੂੰ ਕੁਝ ਕਨਫੈਸ ਕੀਤਾ। ਜੌਨ ਤੇ ਕਲੇਰੈਂਸ ਦੋਨੋਂ ਜ਼ਿੰਦਾ ਨੇ ਐਂਡ ਉਹ ਰਾਬਰਟ ਨਾਲ ਕੰਟੈਕਟ 'ਚ ਵੀ ਨੇ। ਇਹ ਸੁਣ ਕੇ F B I ਦੇ ਹੋਸ਼ ਉੱਡ ਗਏ ਕਿ ਐਂਗਲਿਨ ਬ੍ਰਦਰਸ ਸੱਚੀ ਜ਼ਿੰਦਾ ਨੇ। ਪਰ ਪ੍ਰੋਬਲਮ ਸੀਗੀ ਕਿ ਇਹ ਸਿਰਫ ਇੱਕ ਨਿਊਜ਼ ਸੀ, F B I ਕੋਲ ਕੋਈ ਵੱਡਾ ਸਬੂਤ ਨਹੀਂ ਸੀ। ਐਸਕੇਪ ਤੋਂ ਲਗਭਗ ਪੰਦਰਾਂ ਸਾਲ ਬਾਅਦ ਐਂਗਲਿਨ ਬ੍ਰਦਰ ਦੇ ਇੱਕ ਕਜ਼ਨ ਨੇ ਬ੍ਰਾਜ਼ੀਲ 'ਚ ਦੋ ਮੁੰਡਿਆਂ ਨੂੰ ਦੇਖਿਆ। ਉਹਨਾਂ ਦੀ ਸ਼ਕਲ ਬਿਲਕੁਲ ਜੌਨ ਤੇ ਕਲੇਰੈਂਸ ਐਂਗਲਿਨ ਨਾਲ ਮਿਲਦੀ ਸੀ। ਉਸ ਕਜ਼ਨ ਨੇ ਲੁੱਕ ਕੇ ਇੱਕ ਫੋਟੋ ਵੀ ਖਿੱਚੀ ਐਂਡ ਆਪਣੀ ਫੈਮਿਲੀ ਨੂੰ ਦਿਖਾਈ। ਫੈਮਿਲੀ ਮੈਂਬਰਸ ਨੇ ਵੀ ਫੋਟੋ ਦੇਖ ਕੇ ਕਿਹਾ ਕਿ ਫੋਟੋ 'ਚ ਨਜ਼ਰ ਆ ਰਹੇ ਦੋ ਬੰਦੇ ਐਂਗਲਿਨ ਬ੍ਰਦਰਜ਼ ਹੀ ਨੇ। ਪਰ ਜਦੋਂ ਇਹ ਫੋਟੋ F B I ਤੇ ਯੂ ਐਸ ਮਾਰਸ਼ਲਸ ਦੇ ਐਕਸਪਰਟਸ ਨੇ ਐਨਾਲਾਈਜ਼ ਕੀਤੀ, ਉਹਨਾਂ ਦੀ ਰਿਪੋਰਟ ਦੇ ਅਕੋਰਡਿੰਗ ਐਂਗਲਿਨ ਬ੍ਰਦਰਜ਼ ਨਾਲ ਇਹ ਫੋਟੋ ਬਿਲਕੁਲ ਮੈਚ ਨਹੀਂ ਹੁੰਦੀ। ਇਹ ਫੋਟੋ ਲਾਸਟ ਟਾਈਮ ਸੀ ਕਿ ਜਦੋਂ ਐਂਗਲਿਨ ਬ੍ਰਦਰਜ਼ ਦੀ ਜ਼ਿੰਦਾ ਹੋਣ ਦੀ ਕੋਈ ਵੀ ਨਿਊਜ਼ ਆਈ ਸੀ। ਐਂਡ ਦੂਸਰੀ ਸਾਈਡ ਫਰੈਂਕ ਮੋਰਿਸ ਦੇ ਬਾਰੇ ਕਦੇ ਕੋਈ ਪੱਕੀ ਜਾਣਕਾਰੀ ਨਹੀਂ ਮਿਲੀ। ਇਸ ਹਿਸਟੋਰਿਕ ਐਸਕੇਪ ਤੋਂ ਬਾਅਦ ਅਗਲੇ ਸਾਲ ਹੀ ਉੱਨੀ ਸੌ ਤਿਹੱਤਰ ਵਿੱਚ Alcatraz ਜੇਲ੍ਹ ਨੂੰ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਉੱਨੀ ਸੌ ਉਨਾਸੀ 'ਚ F B I ਨੇ ਵੀ ਫਾਈਨਲੀ ਇਹ ਕੇਸ ਨੂੰ ਆਫੀਸ਼ੀਅਲੀ ਬੰਦ ਕਰਤਾ। ਯੂ ਐਸ ਮਾਰਸ਼ਲ ਸਰਵਿਸ ਦੇ ਕੋਲ ਅੱਜ ਵੀ ਇਹ ਕੇਸ ਓਪਨ ਹੈ, ਕਿਉਂਕਿ ਜੇ ਕੋਈ ਕ੍ਰਿਮੀਨਲ ਜ਼ਿੰਦਾ ਹੋਵੇ ਤਾਂ ਲਾਅ ਦੇ ਅਕੋਰਡਿੰਗ ਸੌ ਸਾਲ ਦੀ ਏਜ ਤੱਕ ਉਹਨਾਂ ਦਾ ਕੇਸ ਹਮੇਸ਼ਾ ਓਪਨ ਰਹਿੰਦਾ ਹੈ। ਅੱਜ Alcatraz ਆਈਲੈਂਡ ਇੱਕ ਨੈਸ਼ਨਲ ਹਿਸਟੋਰਿਕ ਸਾਈਟ ਬਣ ਚੁੱਕਿਆ ਹੈ। ਹਜ਼ਾਰਾਂ ਟੂਰਿਸਟ ਹਰ ਸਾਲ ਇਹ ਜੇਲ੍ਹ ਦੇ ਪੁਰਾਣੇ ਸੈਲਸ, ਉਹ ਵੈਂਟਸ ਜਿੱਥੋਂ ਐਸਕੇਪ ਹੋਇਆ, ਡਮੀ ਹੈਡਸ ਦੇ ਰੈਪਲੀਕਾਸ ਦੇਖਣ ਆਉਂਦੇ। ਪਰ ਉਹ ਤਿੰਨ ਕੈਦੀ ਫਰੈਂਕ ਮੋਰਿਸ, ਜੌਨ ਐਂਗਲਿਨ ਤੇ ਕਲੇਰੈਂਸ ਐਂਗਲਿਨ, ਉਹਨਾਂ ਦਾ ਕੀ ਬਣਿਆ? ਇਹ ਮਿਸਟਰੀ ਅੱਜ ਵੀ ਅਨਸੋਲਵਡ ਹੈ। ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ and please subscribe this channel for more interesting videos. Thanks for watching.